ਸਾਧ ਸੰਗਤ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਇਹ 2 ਗੱਲਾਂ ਬਹੁਤ ਘੱਟ ਲੋਕ ਜਾਣਦੇ ਹੋਣਗੇ। ਆਪਾਂ ਕੋਸ਼ਿਸ਼ ਕਰਾਂਗੇ ਵਿਚਾਰਾਂ ਕਰਨ ਦੀ, ਸਮਝਣ ਦੀ। ਸੋ ਪਹਿਲਾਂ ਤਾਂ ਫਤਿਹ ਬੁਲਾਓ, ਰਸਨਾ ਪਵਿੱਤਰ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਰਹਿਮਤ ਕਰਨਗੇ। ਸੋ ਪਿਆਰਿਓ, ਆਪਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਇਤਿਹਾਸ ਬਹੁਤ ਵਿਚਾਰਿਆ ਹੋਏਗਾ, ਪੜ੍ਹਿਆ ਹੋਏਗਾ, ਪਰ ਪਿਆਰਿਓ ਯਾਦ ਰੱਖਿਓ, ਕੁਝ ਚੀਜ਼ਾਂ ਆਪਾਂ ਬਹੁਤ ਘੱਟ ਸੁਣੀਆਂ ਹੋਣਗੀਆਂ, ਕੁਝ ਚੀਜ਼ਾਂ ਬਹੁਤ ਘੱਟ ਵਿਚਾਰੀਆਂ ਹੋਣਗੀਆਂ। ਇਸ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਵਿਚਾਰ ਕਰਾਂਗੇ ਨਾ, ਜਦੋਂ ਇਤਿਹਾਸ ਪੜ੍ਹਾਂਗੇ ਤੇ ਪਿਆਰਿਓ ਫਿਰ ਉਹਦੇ ਵਿੱਚੋਂ ਕੁਝ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲਣਗੀਆਂ, ਕੁਝ ਚੀਜ਼ਾਂ ਸਾਨੂੰ ਵਿਚਾਰਨ ਨੂੰ ਮਿਲਣਗੀਆਂ। ਜਦੋਂ ਉਹ ਚੀਜ਼ਾਂ ਵਿਚਾਰਾਂਗੇ, ਜਦੋਂ ਉਹ ਚੀਜ਼ਾਂ ਨੂੰ ਅਸੀਂ ਸਮਝਾਂਗੇ ਤੇ ਪਿਆਰਿਓ ਫਿਰ ਸਾਨੂੰ ਪਤਾ ਲੱਗੇਗਾ, ਫਿਰ ਸਾਨੂੰ ਸਮਝ ਪਏਗੀ। ਗੁਰਮੁਖ ਪਿਆਰਿਓ, ਸਾਨੂੰ ਵਿਚਾਰਧਾਰਾ ਸਮਝ ਪਏਗੀ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਦੁਨੀਆ ਦਾ ਭ੍ਰਮਣ ਕੀਤਾ ਤੇ ਇੱਕੋ ਹੀ ਪ੍ਰਚਾਰ ਕੀਤਾ ਵੀ ਉਹ ਪਰਮਾਤਮਾ। ਉਹਨਾਂ ਨੇ ਆਪਣੇ ਨਾਲ ਨਹੀਂ ਜੋੜਿਆ, ਆਪਣੇ ਨਾਮ ਦਾ ਡੰਕਾ ਨਹੀਂ ਵਜਾਇਆ। ਦੁਨੀਆ ਤੇ ਕਿੰਨੇ ਦੇਵੀ ਦੇਵਤੇ ਹੋਏ, ਸਾਰੇ ਆਪੋ ਆਪਣੇ ਨਾਮ ਦਾ ਡੰਕਾ ਵਜਾ ਕੇ ਤੁਰ ਗਏ, ਪਰ ਇਕੱਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਲੈ ਕੇ 10 ਪਾਤਸ਼ਾਹੀਆਂ ਤੱਕ ਪਿਆਰਿਓ ਅਕਾਲ ਪੁਰਖ ਦਾ ਜ਼ਿਕਰ ਹੋਇਆ ਤੇ ਆਪਣੇ ਆਪ ਨੂੰ ਮੂਹਰੇ ਨਹੀਂ ਰੱਖਿਆ ਗਿਆ ਵੀ ਸਾਨੂੰ ਮੂਹਰੇ ਕੀਤਾ ਜਾਵੇ, ਅਸੀਂ ਮੂਹਰੇ ਹਾਂ। ਅਕਾਲ ਪੁਰਖ ਨੂੰ ਮੂਹਰੇ ਰੱਖਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਨਹੀਂ ਕਿਹਾ ਮੈਨੂੰ ਮੰਨੋ, ਪਾਤਸ਼ਾਹ ਕਹਿੰਦੇ ਪ੍ਰਭੂ ਨੂੰ ਮੰਨੋ ਭਾਈ, ਪਰਮਾਤਮਾ ਦੇ ਨਾਲ ਜੁੜੋ, ਵਿੱਚ ਵਿਚੋਲੀਆ ਨਾ ਕਿਸੇ ਨੂੰ ਪਾਓ। ਔਰ ਦੂਜੀ ਗੱਲ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜੇ ਪ੍ਰਚਾਰ ਕੀਤਾ ਦੁਨੀਆ ਦੇ ਵਿੱਚ ਤਾਂ ਇਹੋ ਕੀਤਾ, ਅਕਾਲ ਦੇ ਨਾਮ ਦਾ ਕੀਤਾ। ਸਤਿਗੁਰ ਨੇ ਕਿਹਾ ਅਕਾਲ ਪੁਰਖ ਨਾਲ ਜੁੜੋ ਭਾਈ, ਜੇ ਅਕਾਲ ਪੁਰਖ ਨਾਲ ਜੁੜੋਗੇ, ਸਤਿਗੁਰ ਨਾਲ ਜੁੜੋਗੇ ਤੇ ਯਾਦ ਰੱਖਿਓ ਫਿਰ ਸਤਿਗੁਰੂ ਆਪ ਹੀ ਕਿਰਪਾ ਕਰਨਗੇ, ਆਪ ਹੀ ਮਿਹਰ ਕਰਨਗੇ। ਤੁਹਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਤੁਸੀਂ ਫਿਕਰ ਨਾ ਕਰਿਓ, ਤੁਸੀਂ ਐਵੇਂ ਫਿਕਰਾਂ 'ਚ ਨਾ ਡੁੱਬਿਓ। ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਫਿਕਰ ਹੈ ਸਾਰੀ, ਉਹ ਨਹੀਂ ਕਰਨਾ ਸਭ ਕੁਝ, ਉਹ ਨਹੀਂ ਵਿਚਾਰਨਾ ਸਭ ਕੁਝ। ਜੇ ਪਰਮਾਤਮਾ ਸਭ ਕੁਝ ਕਰਨਹਾਰਾ ਹੈ, ਪਰਮਾਤਮਾ ਹੀ ਸਭ ਕੁਝ ਕਰਨਹਾਰਾ ਹੈ, ਤੇ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ। ਇਸ ਕਰਕੇ ਉਹ ਪਰਮਾਤਮਾ ਦਾ ਹੀ ਫਿਕਰ ਕਰੀਂ, ਉਹੀ ਕਰਨਹਾਰਾ ਹੈ, ਉਹ ਪਰਮਾਤਮਾ ਨੇ ਸਾਰਾ ਕੁਝ ਕਰਨਾ ਹੈ, ਉਹ ਰੱਬ ਹੀ ਕਰਨਹਾਰਾ ਹੈ ਪਿਆਰਿਆ, ਉਹ ਪਰਮਾਤਮਾ ਨੇ ਕਰਨਾ ਸਾਰਾ ਕੁਝ, ਉਹੀ ਕਰੇਗਾ, ਉਹੀ ਕਰਨਹਾਰਾ ਹੈ। ਇਸ ਕਰਕੇ ਸਾਧ ਸੰਗਤ ਕੋਸ਼ਿਸ਼ ਕਰਿਆ ਕਰੋ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਿਧਾਂਤ ਤੇ ਚੱਲੀਏ। ਪਹਿਲੀ ਗੱਲ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਤਿੰਨ ਸਿਧਾਂਤ ਦਿੱਤੇ, ਇਹ ਤਿੰਨ ਸਿਧਾਂਤਾਂ ਨੂੰ ਜੀਵਨ ਦੇ ਵਿੱਚ ਲਾਗੂ ਜ਼ਰੂਰ ਕਰਿਓ।
ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕਿਰਤ ਕਰੋ। ਜੇ ਪਾਤਸ਼ਾਹ ਨੇ ਕਿਹਾ ਤਾਂ ਆਪ ਵੀ ਕੀਤੀ, ਆਪ ਪਾਤਸ਼ਾਹ ਨੇ ਬਲਦਾਂ ਨਾਲ ਖੇਤੀ ਕੀਤੀ। ਨਾਮ ਜਪੋ, ਨਾਮ ਵੀ ਜਪਿਆ। ਕਿਰਤ ਕਰੋ, ਵੰਡ ਕੇ ਛਕੋ, ਵੰਡ ਕੇ ਵੀ ਛਕਿਆ। ਜੇ ਸਿੱਧਾਂ ਨੇ ਇੱਕ ਤਿਲ ਦਿੱਤਾ ਨਾ, ਕਹਿੰਦੇ ਹੁਣ ਇਹ ਦੱਸੋ ਵੀ ਇਹਨੂੰ ਤਿਲ ਨੂੰ ਕਿਵੇਂ ਵੰਡੋਗੇ? ਉਹਨਾਂ ਨੇ ਕੁੰਡੇ ਦੇ ਵਿੱਚ ਪਾ ਕੇ ਘੋਟਣੇ ਨਾਲ ਰਗੜਿਆ ਤੇ ਤਿਲ ਨੂੰ ਰਗੜਿਆ ਤੇ ਵਿੱਚ ਪਾਣੀ ਪਾਤਾ ਤੇ ਸਾਰਿਆਂ ਨੂੰ ਛਕਾਤਾ। ਕਹਿੰਦੇ ਵੰਡਣ ਦੀ ਭਾਵਨਾ ਹੋਵੇ, ਇੱਕ ਤਿਲ ਤਾਂ ਕੀ, ਤਿਲ ਤੋਂ ਭਾਵੇਂ ਛੋਟੀ ਵਸਤੂ ਵੀ ਲੈ ਆਇਓ, ਉਹ ਵੀ ਵੰਡੀ ਜਾ ਸਕਦੀ ਹੈ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਸਿਧਾਂਤ ਦਿੱਤੇ ਤੇ ਅਕਾਲ ਪੁਰਖ ਨਾਲ ਜੋੜਿਆ। ਪਿਆਰਿਓ, ਆਪਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਇਸ ਸੰਦੇਸ਼ ਬਾਣੀ ਨੂੰ ਸਮਝੀਏ। ਆਪਾਂ ਕਹਿੰਦੇ ਧੁਰ ਕੀ ਬਾਣੀ ਆਈ ਤੈਨੂੰ ਸਗਲੀ ਚਿੰਤ ਮਿਟਾਈ। ਇਹ ਧੁਰ ਕੀ ਬਾਣੀ ਹੈ ਜਿਹਨੇ ਸਾਰੀਆਂ ਚਿੰਤਾਵਾਂ ਫਿਕਰਾਂ ਖਤਮ ਕਰ ਦਿੱਤੀਆਂ ਪਿਆਰਿਓ। ਇਸ ਕਰਕੇ ਸਿਧਾਂਤ ਨੂੰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।